ਅਸੀਂ ਰੋਟੇ ਨਾਲ ਜੀ ਚੱਕ ਦਿਆਂਗੇ ਫੱਟੇ।
ਬਾਕੀ ਦਾ ਕੰਮ ਪਾਣੀ ਪਾਉਣਾ, ਪਰ ਪਰ ਮਸ਼ਕਾਂ ਪਾ ਕੇ ਮਾਲਕ ਦਾ ਕੰਮ ਬਰਤਨ ਲਾਉਣਾ, ਲਾਵੇ ਜਾਂ ਨਾ ਲਾਵੇ, ਆ ਮਾਲਕ ਇਹਨਾਂ ਦਾ ਕੰਮ ਹੈ। ਜੇ ਮੇਰੇ 2 ਸਾਲ ਦੇ ਕੰਮ ਚੰਗੇ ਲੱਗਣਗੇ, ਵੋਟ ਪਾ ਦੇਣਗੇ, ਨਹੀਂ ਤਾਂ ਤੁਸੀਂ ਵੀ ਭਗਾ ਕੇ ਮਾਰਾਂਗੇ।
ਜਿਹੜੇ ਗਵਰਨਮੈਂਟ ਸਕੂਲ ਜਾਂ ਪ੍ਰਾਈਵੇਟ ਸਕੂਲ। ਹਾਂ, ਬਹੁਤ ਵਧੀਆ ਵਧੀਆ ਮਾਹੌਲ ਚੱਲ ਰਿਹਾ।
ਸਕੂਲਾਂ ਵਿੱਚ ਸਿੱਖਿਆ ਟਾਈਮ ਤੇ ਸਕੂਲ
ਨਹੀਂ, ਸਕੂਲ ਟਾਈਮ ਤੇ ਬੁੱਕਸ ਸਭ ਕੁਝ ਬਹੁਤ ਵਧੀਆ ਚੱਲ ਰਿਹਾ। ਹਾਂਜੀ, ਜੋ ਕੁਝ ਵੀ ਹੈ ਜੀ। ਤੁਸੀਂ ਫ੍ਰੀ ਤੁਹਾਡੇ ਵੱਲੋਂ ਜੀ ਬਹੁਤ ਆਉਂਦਾ। ਮਾਡਲ ਸਕੂਲਾਂ ਨਾਲੋਂ ਸਰਕਾਰੀ ਸਕੂਲ 10 ਗੁਣਾ ਜ਼ਿਆਦਾ ਵਧੀਆ।
ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਮਤਲਬ ਲੋਕਾਂ ਦਾ ਵਿਸ਼ਵਾਸ ਬਣ ਗਿਆ ਹੁਣ ਸਰਕਾਰੀ ਸਕੂਲਾਂ ਤੇ?
ਲੋਕਾਂ ਨੇ ਜੀ ਹੁਣ ਕੁਝ ਲੋਕ ਸਮਝ ਰਹੇ ਆ ਜੀ, ਸਮਝਣ ਤਾਂ ਵਧੀਆ ਬੈਟਰ ਹੈ ਜੀ, ਬੈਸਟ। ਹਰ ਕਲਾਸ ਤੋਂ ਨਾਲ ਸੀ ਤੁਹਾਡੇ, ਹਰ ਕਲਾਸ ਵਿੱਚ ਬੈਸਟ ਹੈ ਜੀ ਅੱਜ ਦੀ ਤਰੀਕ 'ਚ। ਇਹ ਕੋਈ ਲੋਕ ਆਪਦਾ ਪੈਸਾ ਪ੍ਰਾਈਵੇਟ ਸਕੂਲਾਂ ਨੂੰ ਖਰਚ ਕਰਨਾ ਗੱਲ ਵੱਜਦੀ ਹੈ ਜੀ, ਪਰ ਬਹੁਤ ਵਧੀਆ ਉਹਨਾਂ ਦੀ ਉੱਪਰ ਰੋਕ ਨਹੀਂ ਸਕਦੇ। ਹਾਂਜੀ।
ਹਸਪਤਾਲ ਵੀ ਜੇ ਤੁਸੀਂ ਪ੍ਰਾਈਵੇਟ ਲੈ ਕੇ ਲੈ ਜਾਓ, ਪਰ ਸਰਕਾਰੀ ਚ ਕੋਈ ਇਹੋ ਜਿਹਾ ਇਲਾਜ ਨਹੀਂ।
ਸਿਹਤ ਤੇ ਸਿੱਖਿਆ ਜੀ ਇਸ ਵਕਤ ਪੂਰਾ ਟੌਪ ਚੱਲ ਰਿਹਾ ਜੀ। ਜਿਹੜੇ ਆ ਟੈਸਟ ਵਗੈਰਾ ਤੁਸੀਂ ਰੱਖ ਲਓ ਜੀ ਜਾਂ ਦਵਾਈਆਂ ਅੰਦਰ ਕਰਤੀਆਂ, ਉਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਜੀ।
ਸਾਰੀਆਂ ਅੰਦਰ, ਜੇ ਬਾਹਰੋਂ ਲਿਆਉਣੀ ਹੈ, ਡਾਕਟਰ ਲੈ ਕੇ ਆਓ।
ਹਾਂਜੀ। ਹਾਂਜੀ, ਨਾ ਨਹੀਂ ਜੀ, ਬਹੁਤ ਵਧੀਆ ਜੀ। ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਜੀ ਤੁਹਾਡਾ।
ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਲੀਡਰ ਆਪਣੇ ਆਪਣੇ ਹਲਕਿਆਂ ਦੇ ਵਿੱਚ ਲੋਕਾਂ ਨੂੰ ਵੋਟਾਂ ਦੇ ਲਈ ਉਤਸ਼ਾਹਿਤ ਕਰਨ ਅਤੇ ਵੋਟਾਂ ਮੰਗਣ ਦੇ ਲਈ ਰੈਲੀਆਂ ਅਤੇ ਰੋਡ ਸ਼ੋਅ ਕਰ ਰਹੇ ਨੇ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਇੱਕ ਇਲਾਕੇ ਦੇ ਵਿੱਚ ਜਾ ਰਹੇ ਸਨ ਆਪਣੇ ਕਾਫਲੇ ਦੇ ਨਾਲ, ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਲੋਕਾਂ ਵੱਲੋਂ ਰੋਕ ਲਿਆ ਗਿਆ ਤੇ ਉੱਥੇ ਕੀ ਗੱਲਬਾਤ ਹੋਈ, ਉਹ ਵੀ ਵੀਡੀਓ ਪੂਰੀ ਤੁਹਾਡੇ ਨਾਲ ਰੱਖਦੇ ਹਾਂ। ਉੱਥੇ ਹੀ ਇੱਕ ਮਸਲਾ ਜੋ ਕੱਲ੍ਹ ਦਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਸੀ ਕਿ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕਿ ਉਹਨਾਂ ਦੇ ਨਵੇਂ ਜਨਮੇ ਬੱਚੇ ਦੇ ਲੀਗਲ ਡਾਕੂਮੈਂਟ ਉਹਨਾਂ ਨੂੰ ਦਿਖਾਓ, ਬੱਚੇ ਨੂੰ ਲੀਗਲ ਸਾਬਤ ਕਰੋ। ਤਾਂ ਉੱਥੇ ਹੀ ਪੰਜਾਬ ਸਰਕਾਰ ਵੱਲੋਂ ਅਤੇ ਸਿਹਤ ਮੰਤਰੀ ਬਲਬੀਰ ਸਿੰਘ ਵੱਲੋਂ ਇਸ ਮਾਮਲੇ ਤੇ ਖੁਲਾਸਾ ਕੀਤਾ ਗਿਆ। ਉੱਥੇ ਹੀ ਪਰਿਵਾਰ ਨੂੰ ਵਧਾਈਆਂ ਵੀ ਹੁਣ ਦੇ ਦਿੱਤੀਆਂ ਗਈਆਂ ਨੇ ਨਵੇਂ ਜਨਮੇ ਬੱਚੇ ਸ਼ੁਭਦੀਪ ਸਿੰਘ ਸਿੱਧੂ ਦੇ ਲਈ। ਸੋ ਕੀ ਕਹਿਣਾ ਤੁਹਾਡਾ ਇਹਨਾਂ ਸਾਰੇ ਮਸਲਿਆਂ ਤੇ, ਜਰੂਰ ਕਮੈਂਟ ਕਰਨਾ। ਜੇਕਰ ਤੁਸੀਂ ਪੰਜਾਬ ਸਰਕਾਰ ਦੀਆਂ ਇਹਨਾਂ ਗੱਲਾਂ ਦੇ ਨਾਲ ਅਤੇ ਕੰਮਾਂ ਦੇ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਅਤੇ ਜੇਕਰ ਤੁਸੀਂ ਇਸ ਦੇ ਨਾਲ ਸਹਿਮਤ ਨਹੀਂ ਹੋ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਨੋ ਟਾਈਪ ਕਰ ਸਕੋ, ਤਾਂ ਕਿ ਪਤਾ ਲੱਗ ਸਕੇ ਕਿ ਪੰਜਾਬ ਦੀ ਆਵਾਮ ਕੀ ਸੋਚਦੀ ਹੈ ਤੇ ਕੀ ਕਹਿਣਾ ਤੁਹਾਡਾ ਇਸ ਸਾਰੇ ਮਸਲੇ ਦੇ ਵਿੱਚ। ਤੇ ਤੁਹਾਨੂੰ ਕੀ ਲੱਗਦਾ ਹੈ, ਮੌਜੂਦਾ ਸਰਕਾਰ ਨੂੰ ਲੋਕ ਸਭਾ ਚੋਣਾਂ ਦੇ ਵਿੱਚ 13 ਸੀਟਾਂ ਦੇ ਵਿੱਚੋਂ ਤੁਹਾਡੇ ਹਿਸਾਬ ਦੇ ਨਾਲ ਕਿੰਨੀਆਂ ਸੀਟਾਂ ਆ ਸਕਦੀਆਂ ਹਨ, ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ। ਹੁਣ ਦੇਖੋ ਬੈਕ ਟੂ ਬੈਕ ਇਹ ਦੋਵੇਂ ਵੀਡੀਓਜ਼। ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ ਅਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਇਹ ਦੋਵੇਂ ਵੀਡੀਓਜ਼।
ਕੋਈ ਹਰਾਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ, ਸਾਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ। ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ, ਲੂੰਬੜ ਚਾਲਾਂ ਚੱਲਦੇ ਆ। ਕੇਂਦਰ ਸਰਕਾਰ ਦੀ ਚਿੱਠੀ ਆ, ਕੇਂਦਰ ਸਰਕਾਰ ਨੂੰ ਘਟੀਆ ਸੋਚ ਆ ਉਹਨਾਂ ਦੀ। ਸਾਡੇ ਵੱਲੋਂ ਜੀ, ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ, ਰੈਸਟ ਅਸ਼ੋਰ ਜੀ।
ਅਸੀਂ ਤੁਹਾਡੇ ਨਾਲ ਆ ਜੀ, ਚੱਕ ਦਿਆਂਗੇ ਫੱਟੇ। ਮਾਲੀ ਦਾ ਕੰਮ ਪਾਣੀ ਪਾਉਣਾ, ਪਰ ਪਰ ਮਸ਼ਕਾਂ ਮਾਰੇ। ਮਾਲਕ ਦਾ ਕੰਮ ਭਰਪੂਰ ਲਾਉਣਾ, ਲਾਵੇ ਜਾਂ ਨਾ ਲਾਵੇ, ਆ ਮਾਲਕ ਨੇ। ਇਹਨਾਂ ਦਾ ਕੰਮ ਹੈ। ਜੇ ਮੇਰੇ 2 ਸਾਲ ਦੇ ਕੰਮ ਚੰਗੇ ਲੱਗਣਗੇ, ਵੋਟ ਪਾ ਦੇਣਗੇ, ਨਹੀਂ ਤਾਂ ਤੁਸੀਂ ਭਗਾ ਕੇ ਮਾਰੇ।
ਜਿਹੜੇ ਗਵਰਨਮੈਂਟ ਸਕੂਲ ਜਾਂ ਪ੍ਰਾਈਵੇਟ ਸਕੂਲ। ਹਾਂ ਭਾਈ, ਬਹੁਤ ਵਧੀਆ, ਵਧੀਆ ਮਾਹੌਲ ਚੱਲ ਰਿਹਾ।
ਸਕੂਲਾਂ ਵਿੱਚ ਸਿੱਖਿਆ ਟਾਈਮ ਤੇ ਸਕੂਲ ਹੈ।
ਭਾਈ, ਸਕੂਲ ਟਾਈਮ ਤੇ ਬੁੱਕਸ ਸਭ ਕੁਝ ਬਹੁਤ ਵਧੀਆ ਚੱਲ ਰਿਹਾ। ਹਾਂਜੀ, ਜੋ ਕੁਛ ਵੀ ਹੈ ਤੁਸੀਂ ਫ੍ਰੀ ਤੁਹਾਡੇ ਵੱਲੋਂ ਜੀ ਬਹੁਤ ਆਉਂਦਾ। ਮਾਡਲ ਸਕੂਲਾਂ ਨਾਲੋਂ ਸਰਕਾਰੀ ਸਕੂਲ 10 ਗੁਣਾ ਜ਼ਿਆਦਾ ਵਧੀਆ।
ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਮਤਲਬ ਲੋਕਾਂ ਦਾ ਵਿਸ਼ਵਾਸ ਬਣ ਗਿਆ ਹੁਣ ਸਰਕਾਰੀ ਸਕੂਲਾਂ ਤੇ?
ਲੋਕਾਂ ਨੇ ਜੀ ਹੁਣ ਕੁਝ ਲੋਕ ਸਮਝ ਰਹੇ ਆ ਜੀ, ਜੇ ਸਮਝਣ ਤਾਂ ਵਧੀਆ, ਬੈਟਰ ਹੈ ਜੀ, ਬੈਸਟ। ਹਰ ਕਲਾਸ ਤੋਂ ਨਾਲ ਸਿੱਧੀ ਤੁਹਾਡੀ ਹਰ ਕਲਾਸ ਨੂੰ ਬੈਸਟ ਹੈ ਜੀ ਅੱਜ ਦੀ ਤਰੀਕ। ਜੇ ਕੋਈ ਲੋਕ ਆਪਦਾ ਪੈਸਾ ਪ੍ਰਾਈਵੇਟ ਸਕੂਲਾਂ ਨੂੰ ਖਰਚ ਕਰਨ, ਗੱਲ ਵੱਖਰੀ ਹੈ ਜੀ, ਪਰ ਬਹੁਤ ਵਧੀਆ, ਉਹਨਾਂ ਦੀ ਉੱਪਰ ਹੋ ਕੇ ਸਕਦੇ। ਹਾਂਜੀ।
ਹਸਪਤਾਲ ਵੀ ਜੇ ਤੁਸੀਂ ਪ੍ਰਾਈਵੇਟ ਹੈਗੇ ਲੈ ਜਾਓ, ਪਰ ਸਰਕਾਰੀ ਚ ਕੋਈ ਇਹੋ ਜਿਹਾ ਇਲਾਜ ਨਹੀਂ।
ਸਿਹਤ ਤੇ ਸਿੱਖਿਆ ਜੀ ਇਸ ਵਕਤ ਪੂਰਾ ਟੌਪ ਚੱਲ ਰਿਹਾ ਜੀ। ਜਿਹੜੇ ਆ ਟੈਸਟ ਵਗੈਰਾ ਤੁਸੀਂ ਰੱਖ ਲਓ ਜੀ, ਜਾਂ ਦਵਾਈਆਂ ਅੰਦਰ ਕਰਤੀਆਂ, ਉਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਜੀ।
ਸਾਰੀਆਂ ਅੰਦਰ, ਜੇ ਬਾਹਰੋਂ ਲਿਆਉਣੀ ਹੈ, ਡਾਕਟਰ ਲੈ ਕੇ ਆਓ।
ਹਾਂਜੀ, ਨਾ ਨਹੀਂ ਜੀ, ਬਹੁਤ ਵਧੀਆ ਜੀ। ਹਾਂਜੀ, ਨਹੀਂ, ਬਹੁਤ ਵਧੀਆ ਜੀ ਤੁਹਾਡਾ।